ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 19-20 ਫਰਵਰੀ ਨੂੰ ਪੰਜਾਬ ਦੇ ਮੌਸਮ ਦੀ ਕਿ ਵੀਰੋ ਅੱਜ ਤੇ ਕੱਲ੍ਹ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਵੀਰੋ, ਤਕਰੀਬਨ ਇੱਕ ਪੱਛਮੀ ਪਾਸਿਓਂ ਸਿਸਟਮ ਪੰਜਾਬ ਦੇ ਵਿੱਚ ਐਂਟਰ ਹੋਵੇਗਾ, ਜੋ ਅੱਜ ਸਵੇਰ ਤੋਂ ਹੀ ਪੰਜਾਬ ਦੇ ਜੋ ਮਾਝੇ ਤੇ ਦੁਆਬੇ ਦੇ ਖੇਤਰ ਨੇ, ਉਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਉਸ ਤੋਂ ਬਾਅਦ ਹੌਲੀ ਹੌਲੀ ਤਕਰੀਬਨ ਵੀਰੋ ਦੁਪਹਿਰ ਤੋਂ ਬਾਅਦ, ਦੁਪਹਿਰ ਦੇ ਆਸ-ਪਾਸ ਇਹਦਾ ਆਪਾਂ ਨੂੰ ਸਿਸਟਮ ਦਾ ਪ੍ਰਭਾਵ ਪੰਜਾਬ ਦੇ ਬਾਕੀ ਖੇਤਰਾਂ ਵਿੱਚ ਵੀ ਦੇਖਣ ਨੂੰ ਮਿਲੇਗਾ। ਜ਼ਿਆਦਾਤਰ ਸਿਸਟਮ ਦਾ ਪ੍ਰਭਾਵ ਵੀਰੋ ਅੱਜ ਦੁਪਹਿਰ ਤੋਂ ਲੈ ਕੇ ਜੋ ਅੱਜ ਦੀ ਰਾਤ ਹੋਵੇਗੀ ਤੇ ਵੀਰੋ ਕੱਲ੍ਹ ਦਾ ਦਿਨ ਹੋਵੇਗਾ, ਉਹ ਜੋ ਇਹ ਆਉਣ ਵਾਲਾ ਸਮਾਂ ਹੋਊਗਾ ਵੀਰੇ, ਉਹਦੇ ਸਿਸਟਮ ਦੇ ਵਿੱਚ ਇਹ ਸਿਸਟਮ ਦਾ ਪ੍ਰਭਾਵ ਪੂਰੇ ਜ਼ੋਰਾਂ ਦਾ ਆਪਾਂ ਨੂੰ ਦੇਖਣ ਨੂੰ ਮਿਲੇਗਾ। ਇਹ ਵੀਰੋ ਪੰਜਾਬ ਦੀ ਜੇਕਰ ਆਪਾਂ ਬਰਸਾਤ ਦੀ ਗੱਲ ਕਰੀਏ ਵੀ ਕਿੰਨਾ ਖੇਤਰਾਂ ਵਿੱਚ ਅਸਾਰ ਹੋਣਗੇ, ਤਕਰੀਬਨ ਪੰਜਾਬ ਦੇ 60% ਖੇਤਰਾਂ ਦੇ ਵਿੱਚ ਵੀਰੋ ਬਰਸਾਤ ਦੇ ਅਸਾਰ ਬਣੇ ਹੋਏ ਨੇ, ਜਿਹਦੇ ਵਿੱਚ ਖਾਸ ਕਰਕੇ ਮਾਝੇ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਵੀਰੋ ਇਹ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਹੌਲੀ ਹੌਲੀ ਮੱਧ ਪੰਜਾਬ ਤੱਕ ਦਾ ਏਰੀਆ ਵੀ, ਜਿਵੇਂ ਕਿ ਵੀਰੋ ਆਪਾਂ ਲਾ ਲਓ ਮੋਗਾ, ਬਰਨਾਲਾ, ਸੰਗਰੂਰ, ਇਹ ਜੋ ਪੰਜਾਬ ਦਾ ਮੱਧ ਪੰਜਾਬ ਦਾ ਏਰੀਆ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਵੀ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਪਰ ਜ਼ਿਆਦਾ ਵੱਡਾ ਪ੍ਰਭਾਵ ਵੀਰੋ ਇਹਦਾ ਆਪਾਂ ਨੂੰ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਅੱਗੇ ਹੌਲੀ ਹੌਲੀ ਜਿਵੇਂ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਪੰਜਾਬ ਦੇ ਜੋ ਦੱਖਣੀ ਭਾਗ ਨੇ, ਇਹਨਾਂ ਦੱਖਣੀ ਭਾਗਾਂ ਦੇ ਵਿੱਚ ਵੀ ਵੀਰੋ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਅੱਜ ਰਾਤ ਦੇ ਸਮੇਂ ਵੀਰੋ ਜ਼ਿਆਦਾ ਅਸਾਰ ਬਣੇ ਹੋਏ ਨੇ। ਸੋ ਰਲਵਾਂ ਮਿਲਵਾਂ ਜੇਕਰ ਆਪਾਂ ਗੱਲ ਕਰੀਏ ਵੀਰੋ, 60% ਖੇਤਰਾਂ ਦੇ ਵਿੱਚ ਬਰਸਾਤ ਦੇਖਣ ਨੂੰ ਮਿਲੇਗੀ। ਜੋ ਪੰਜਾਬ ਦੇ ਪੂਰਬੀ ਭਾਗ ਨੇ, ਉਹਨਾਂ ਭਾਗਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਘੱਟ ਦੇਖਣ ਨੂੰ ਮਿਲਣਗੀਆਂ ਤੇ ਦੱਖਣੀ ਭਾਗਾਂ ਦੇ ਵਿੱਚ ਵੀ ਘੱਟ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਪਰ ਓਵਰਆਲ ਸਾਰੇ ਹੀ ਪੰਜਾਬ ਦਾ ਮੌਸਮ ਵੀਰੋ ਇੱਕ ਵਾਰੀ ਬੱਦਲਬਾਈ ਦੇ ਅੰਡਰ ਕਵਰ ਹੋਵੇਗਾ ਤੇ ਕਿਤੇ ਕਿਤੇ ਆਪਾਂ ਨੂੰ ਹਲਕਾ, ਕਿਤੇ ਦਰਮਿਆਨਾ ਤੇ ਇੱਕਾ ਦੁੱਕਾ ਥਾਵਾਂ ਤੇ ਵੀਰੋ ਗੜੇਮਾਰੀ ਵਗੈਰਾ ਤੇ ਚੰਗੇ ਦਰਮਿਆਨੇ ਮੀਂਹ ਦੇ ਸਪੈਲ ਵੀ ਆਪਾਂ ਨੂੰ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਹਵਾਵਾਂ ਵੀਰੋ ਸਵੇਰ ਦੇ ਸਮੇਂ ਨਾਰਮਲ ਰਫ਼ਤਾਰ ਦੀਆਂ ਰਹਿਣਗੀਆਂ। ਦੁਪਹਿਰ ਤੋਂ ਬਾਅਦ ਹਵਾਵਾਂ ਦਾ ਰੁੱਖ ਪੂਰਬ ਦਿਸ਼ਾ ਤੋਂ ਹੋ ਜਾਵੇਗਾ ਵੀਰੋ, ਜਿਸ ਦੇ ਕਾਰਨ ਫਿਰ ਪੰਜਾਬ ਦਾ ਜੋ ਮੌਸਮ ਹੈ ਉਹ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਨੂੰ ਪ੍ਰਭਾਵਿਤ ਹੁੰਦਾ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਇਹ ਸਿਸਟਮ ਦਾ ਪ੍ਰਭਾਵ ਤਕਰੀਬਨ 24 ਘੰਟੇ ਆਪਾਂ ਨੂੰ ਦੇਖਣ ਨੂੰ ਮਿਲੇਗਾ, ਜ਼ਿਆਦਾਤਰ ਵੱਧ ਅੱਜ ਦੀ ਰਾਤ ਤੇ ਵੀਰੋ ਕੱਲ੍ਹ ਦਾ ਦਿਨ ਜੋ ਹੋਵੇਗਾ 20 ਫਰਵਰੀ ਦਾ, ਤੋਂ ਇਹਨਾਂ ਦੇ 2 ਦਿਨਾਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਪ੍ਰਭਾਵਿਤ ਹੋਵੇਗਾ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜੋ ਕਿ ਪਾਣੀ ਵਗੈਰਾ ਲਾਉਂਦੇ ਨੇ ਕਣਕਾਂ ਨੂੰ, ਥੋੜ੍ਹਾ ਜਿਹਾ 2 ਕੁ ਦਿਨ ਵੀਰੋ ਦੇਖ ਲੈਣ, ਕਿਉਂਕਿ ਸਿਸਟਮ ਦਾ ਜੋ ਪ੍ਰਭਾਵ ਹੈ ਹਵਾਵਾਂ ਦੇ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ ਜ਼ਿਆਦਾਤਰ ਤੇ ਵੀਰੋ ਬਾਕੀ ਬੱਦਲਬਾਈ ਦੇ ਨਾਲ ਮੀਂਹ ਦੀਆਂ ਗਤੀਵਿਧੀਆਂ ਵੀ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਜਿਵੇਂ ਵੀ ਕੋਈ ਜਾਣਕਾਰੀ ਮਿਲੂਗੀ, ਲੈ ਕੇ ਸਾਰੀ ਜਾਣਕਾਰੀ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਸਹੀ ਤੋਂ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।